ਓਏ ਚੱਕ ਲੋ ਭਾਈਓ ਤੇ ਭੈਣੋ, ਚੱਕ ਲੋ ਪੋਸਟਰ ਝੰਡੀਆਂ ਬਾਈ, ਬੂਥ ਤੇ ਕਬਜ਼ਾ ਲੈਣਾ ਏ। ਮਿੱਤਰੋ ਚੱਕ ਲੋ, ਭਾਈਓ ਤੇ ਭੈਣੋ, ਚੱਕ ਲੋ ਪੋਸਟਰ ਝੰਡੀਆਂ, ਕਬਜ਼ਾ ਬੂਥ ਤੇ ਲੈਣਾ ਏ, EVM ਤੇ ਲੈਣਾ ਏ। ਵੋਟਾਂ ਪਾਓ, ਮੌਜ ਉਡਾਓ, ਮੋਦੀ ਮੂਹਰੇ ਕੋਈ ਵੀ ਨਾ ਆਵੇ, ਮੋਦੀ ਮੂਹਰੇ ਨਾ ਟੰਗ ਅੜਾਓ, ED ਭੇਜ ਕੇ ਸੋਨੂੰ ਇਹਨੇ ਚੱਕ ਲੈਣਾ ਏ। ਓ ਭਾਈਓ ਤੇ ਭੈਣੋ, ਕਬਜ਼ਾ ਲੈਣਾ ਏ।
ਚੱਕੋ ਪੋਸਟਰ ਝੰਡੀਆਂ ਬਈ, ਬੂਥ ਤੇ ਕਬਜ਼ਾ ਲੈਣਾ ਏ।
ਏ ਰਲ ਮਿਲ ਕੇ ਅਸੀਂ ਲੁੱਟਦੇ ਸਾਨੂੰ, ਫੁੱਦੂ ਬਣਾ ਕੇ ਤੁਹਾਨੂੰ, ਜਿਵੇਂ ਮਰਜ਼ੀ ਵੋਟ ਪਾ ਲਓ, ਅਸੀਂ ਤਾਂ ਰਲ ਮਿਲ ਕੇ ਲੁੱਟਾਂਗੇ, ਸਾਨੂੰ ਵਿਚਾਲੇ ਸਿੱਟਾਂਗੇ। ਹਾਂ, ਕਬਜ਼ਾ ਲੈਣਾ ਏ। ਓਏ ਚੱਕ ਲੋ, ਚੱਕ ਲੋ ਪੋਸਟਰ ਕੁੰਡੀਆਂ ਭਾਈਓ ਤੇ ਭੈਣੋ, EVM ਤੇ ਕਬਜ਼ਾ ਲੈਣਾ ਏ। ਚੱਕ ਲੋ ਝੰਡੀਆਂ, EVM ਤੇ ਕਬਜ਼ਾ ਲੈਣਾ ਏ।